ਉਹਨੂੰ ਗਿਰਾ ਲੈਂਦੇ ਫਸੀ ਵੀ ਹੈ ਖੜਾ ਕਰ ਲੈਂਦੇ ਗਿਰਨੀ ਵੀ ਹੈ ਨਾ तो वो लरम चीज है ਕੀ ਸਮਝੇ
ਕੋਈ ਨਹੀਂ, ਕੋਈ ਨਹੀਂ, ਖਿੱਚ ਲੋ ਖਿੱਚ ਲੋ ਖਿੱਚ ਲੋ ਮੇਰਾ ਭਰਾ ਖਿੱਚੋ ਖਿੱਚੋ ਮੈਂ ਉੱਪਰ ਉੱਪਰ ਜਾ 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 ਮੇਰਾ ਭਰਾ ਉੱਪਰ।
ਦੱਸ ਕਿ ਬਜਰੰਗ ਦਲ ਨੇ ਜਿਹੜਾ ਅੱਜ ਫੇਰ ਇੱਕ ਵੱਡਾ
ਭਾਈ ਕਿਹੜੇ ਦਲ ਤੋਂ ਬਜਰੰਗ ਦਲ
ਬਜਰੰਗ ਦਲ ਤੋਂ ਜੀ।
ਆਦਿੱਤਿਆ ਅੱਗੇ ਆਓ ਬੇਟਾ। ਚਲੋ ਆ ਜਾ ਬੇਟਾ। ਗਾਵਾਂ ਫੜ ਲਈਆਂ, ਚਾਰ ਗਾਵਾਂ ਫੜੀਆਂ, ਜੇ ਐਂਡ ਕੇ ਦਾ ਨੰਬਰ ਹੈ ਬੇਟਾ ਉਹਦੇ।
ਪਾਣੀ ਪਿਆ ਦਿਓ, ਪਾਣੀ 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 ਪਿਆ ਦਿਓ। ਪਹਿਲੇ ਉਤਾਰੋਗੇ ਭਾਜੀ ਪਾਣੀ ਦਾ ਹੈਗਾ ਖੁੱਲੀ ਇੱਥੇ ਪਾਣੀ ਹੈਗਾ? ਹਾਂਜੀ ਹਾਂਜੀ, ਇੱਥੇ ਹੈਗਾ।
ਬਣੀ ਹੋ ਗਿਆ ਹੱਥੇ ਜੇ ਗੋਰਿਆਂ ਨਾਲ ਕੋਈ ਟੈਨਸ਼ਨ।
ਉਹਨਾਂ ਨੂੰ ਫੜ ਲਓ, ਡਰਾਈਵਰ ਨੂੰ ਕੋਈ ਫੜ ਕੇ ਲਿਆਓ ਇੱਧਰ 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 ਆ, ਇੱਧਰ ਗਿਆ।
ਧੋਣ ਮੁੜੀ ਧੋਣ ਟੁੱਟ ਜਾਣੀ ਉਹਦੀ।
ਹੈਗਾ ਵੀ ਕਿਉਂ ਤੋੜਨਾ?
और इसको इनको ऊंचे थड़े पे उतारो।
ਪਹਿਲੇ ਪਹਿਲੇ ਰੱਸੇ ਖੋਲ ਲੋ।
ਗੱਡੀ ਇੱਕ ਲੋਡ ਹੋ ਕੇ ਆ ਰਹੀ ਸੀ ਤੇ ਇਹ ਅਸੀਂ ਸਾਨੂੰ ਸੂਚਨਾ ਸੀਗੀ ਕੋਈ ਗੱਡੀ ਆਣੀ ਹੈ, ਪਰ ਇਹ ਨਹੀਂ ਪਤਾ ਸੀਗਾ ਕਿ ਸ਼ਹਿਰ ਦੇ ਅੰਦਰਲੇ ਪਾਸਿਓਂ ਆਣੀ ਹੈ।
ਜੀ। ਹੂੰ।
ਤੇ ਇਹ ਬੇਸਹਾਰਾ ਗਾਵਾਂ ਸੜਕਾਂ ਤੋਂ ਚੱਕ ਕੇ ਆ ਰਹੇ ਸੀ। ਅਸੀਂ ਤਾਂ ਰੋਜ਼ ਪਠਾਨਕੋਟ ਚੌਂਕ ਵੱਲ ਉਧਰ ਨਾਕਾ ਲਾਇਆ ਹੀ ਹੁੰਦਾ ਰੈਗੂਲਰ, ਕਿਉਂਕਿ ਰ- ਰ- ਜਿਹੜੀ ਗੱਡੀ ਜਾਣੀ ਕ- ਜੰਮੂ ਉਧਰ ਹੀ ਜਾਣੀ ਹੈ। ਤੇ ਇਹ ਗੱਡੀ ਜਾਂ ਤਾਂ ਇਹਨਾਂ ਨੂੰ ਕੋਈ ਡਾਊਟ ਹੋ ਗਿਆ ਜਾਂ ਰੱਬ ਜਾਣੇ, ਇਹ ਕਿਸੇ ਗ- ਗੱਡੀ 'ਚ ਘਬਰਾ ਕੇ ਵੱਜ ਗਏ, ਫੋਰਚੂਨਰ ਗੱਡੀ 'ਚ।
ਹੂੰ।
ਤੇ ਇਹ ਘਬਰਾ ਕੇ ਇਹਨਾਂ ਨੇ ਗੱਡੀ ਵਾੜ ਲਈ ਮੰਡੀ ਫੈਂਟਗੰਜ ਦੇ ਅੰਦਰ।
ਅੱਛਾ।
ਇੱਥੇ ਚਲਦੀ ਗੱਡੀ ਦੇ ਵਿੱਚ ਛਲਾਂਗਾ ਮਾਰ ਕੇ ਉਤਰ ਗਏ, ਚਲਦੀ ਗੱਡੀ ਕਿਸੇ ਹੋਰ ਗੱਡੀ 'ਚ ਆ ਕੇ ਵੱਜ ਗਈ।
ਅੱਛਾ, ਗੱਡੀ ਰੋਕ ਗਈ ਫਿਰ?
ਗੱਡੀ ਰੁਕ ਗਈ।
ਅੱਛਾ।
ਤੇ ਕੁਝ ਭਰਾ ਸਾਡੇ ਜਿਨ੍ਹਾਂ ਨੂੰ ਪਤਾ ਕਿ ਅਸੀਂ ਗਊ ਤਸਕਰਾਂ ਨੂੰ ਪਕੜਦੇ ਰਹੀਦਾ, ਉਹਨਾਂ ਦਾ ਗੋਰੇ ਭਾਜੀ ਨੂੰ ਫੋਨ ਆਇਆ।
ਅੱਛਾ।
ਤੇ ਗੋਰੇ ਭਾਈ ਦਾ ਮੈਨੂੰ ਫੋਨ ਆਇਆ ਕਿ ਇੱਦਾਂ ਦਾ ਗੱਡੀ ਇੱਥੇ ਆਈ ਹੋਈ ਹੈ।
ਹੂੰ।
ਤੇ ਅਸੀਂ ਨਾਲ ਹੀ ਮੈਂ ਇੱਥੇ ਪਹੁੰਚਿਆ।
ਹੂੰ।
ਤੇ ਬੰਦੇ ਅਹ, ਸਾਡੇ ਭਰਾ ਇੱਥੇ ਕਾਫੀ ਇਹਨਾਂ ਨੇ ਕੋਸ਼ਿਸ਼ ਕੀਤੀ ਬੰਦੇ ਪਕੜਨ ਦੀ, ਪਰ ਬੰਦੇ ਇੱਧਰ ਉੱਧਰ ਦੌੜ ਗਏ।
ਹੂੰ।
ਬਾਕੀ ਅਸੀਂ ਬੰਦੇ ਲੱਭ ਰਹੇ ਹਾਂ, ਰਸਤਾ ਇੱਕੋ ਹੀ ਹੈ।
ਅਭਿਮਨਿਊ ਜੀ, ਕੀ ਲੱਗਦਾ ਹੈ ਕਿ ਇਹ ਲੋਕ ਨੇ ਜਿਹੜੇ ਕਿਉਂ ਨਹੀਂ ਗੋ ਤਸਕਰੀ ਕਰਨ ਤੋਂ ਜਿਹੜੇ ਬਾਜ਼ ਆਉਂਦੇ ਹੈਗੇ?
ਹੁਣ ਨਹੀਂ ਆਉਂਗੇ ਬਾਅਦ ਸਰ, ਇਹਨਾਂ ਖਿਲਾਫ ਕਾਨੂੰਨ ਹੀ ਹੈਗਾ ਕੋਈ।
ਅਸੀਂ ਪਕੜੀ ਦਾ ਰੈਗੂਲਰ ਹਫਤੇ ਬਾਅਦ 10 ਦਿਨ ਬਾਅਦ ਜ਼ਮਾਨਤਾਂ ਕਰਾ ਕੇ ਬਾਹਰ ਆ ਜਾਂਦੇ ਆ।
ਜੀ ਜੀ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਆਰੋਪੀਆਂ ਨੂੰ ਜਿਹੜੀ ਸਜ਼ਾ ਨਹੀਂ ਮਿਲਦੀ ਫਿਰ ਤੁਸੀਂ ਕੀ ਕਰੋਗੇ?
ਸਰ, ਬਜਰੰਗ ਦਲ ਦੀ ਟੀਮ ਸਾਡੀ ਸੜਕਾਂ ਤੇ ਆਣਾ ਪਿਆ, ਸਾਡੇ ਸੜਕਾਂ ਤੇ ਵੀ ਆਵਾਂਗੇ। ਜੋ ਕੁਝ ਸਾਨੂੰ ਕਰਨਾ ਪਿਆ ਆਪਣੇ ਧਰਮ ਲਈ ਅਸੀਂ ਕਰਾਂਗੇ।
ਠੀਕ।
ਨੰਬਰ 3 ਤੋਂ ਜਿਹੜੇ ਡਿਊਟੀ ਅਫਸਰ ਹੈ ਸੁਰਜੀਤ ਸਿੰਘ ਜੀ ਪਹੁੰਚੇ ਨੇ, ਤੋਂ ਜਾਣਦੇ ਆ ਮਾਮਲਾ ਕੀ ਹੈ। ਅ, ਹਾਂਜੀ ਸਰ, ਕੀ ਇਨਫੋਰਮੇਸ਼ਨ ਆਈ ਸੀ ਆਪਾਂ ਨੂੰ?
ਸਾਨੂੰ ਕੰਟਰੋਲ ਤੋਂ ਫੋਨ ਆਇਆ ਸੀਗਾ ਕਿ ਇੱਕ ਇੱਦਾਂ ਕਰਕੇ ਗਾਵਾਂ ਦਾ ਟਰੱਕ ਹੈ ਜਿਹੜਾ ਫੜਿਆ ਹੋਇਆ ਮੰਡੀ ਪੈਂਟਨਗੰਜ ਤੇ ਮੌਕੇ ਤੇ ਪਹੁੰਚੋ।
ਹੂੰ
ਮੌਕੇ ਤੇ ਪਹੁੰਚ ਕੇ ਦੇਖਿਆ ਜੀ ਇੱਥੇ ਇੱਕ ਪਿਕਅਪ ਗੱਡੀ ਹੈ ਜਿਹਦੇ ਵਿੱਚ ਚਾਰ ਗਾਵਾਂ ਸੀਗੀਆਂ, ਵਿੱਚ ਇੱਕ ਬਲਦ ਵੀ ਹੈ ਮੇਰਾ ਖਿਆਲ।
ਜੀ। ਜੀ।
ਹੂੰ।
ਤੇ ਜਿਹੜੇ ਉਹ ਡਰਾਈਵਰ ਸੀ, ਉਹਨੂੰ ਚਾਲਕ ਸੀਗੇ, ਦੋ ਜਣੇ ਦੱਸਦੇ ਆ ਤੇ ਦੋਵੇਂ ਜਣੇ ਮੌਕਾ ਤੋਂ ਦੌੜ ਗਏ।
ਜੀ।
ਅੱਛਾ ਜੀ।
ਮੰਡੀ ਕਾਫੀ ਵੱਡੀ ਹੈ। ਉਹਨਾਂ ਮੁੰਡਿਆਂ ਨੇ ਬਜਰੰਗ ਦਲ ਵਾਲੇ ਨਾਲ ਲੱਗੇ ਹੋਏ ਸੀਗੇ, ਗੌਰਵ ਵਗੈਰਾ, ਉਹਨਾਂ ਦੇ ਸਾਥੀ ਵਗੈਰਾ, ਉਹਨਾਂ ਨੇ ਵੀ ਕਾਫੀ ਲੱਭਣ ਦੀ ਕੋਸ਼ਿਸ਼ ਕੀਤੀ ਇਹਨਾਂ ਦੀ ਪਰ ਫਿਲਹਾਲ ਨਹੀਂ ਲੱਭ ਰਹੇ, ਲੱਭੇ ਉਹ।
ਹੂੰ।
ਸਰ, ਪਤਾ ਲੱਗਿਆ ਗੱਡੀ ਕਿੱਥੋਂ ਆ ਰਹੀ ਸੀ ਤੇ ਕਿੱਥੇ ਜਾ ਰਹੀ ਸੀ?
ਗੱਡੀ ਦਾ ਜੇਕੇ ਨੰਬਰ ਹੈ ਜੀ।
ਜੀ।
ਇਹ ਤੇ ਉਹੀ ਦੱਸ ਸਕਦੇ ਆ ਵੀ ਅਸੀਂ ਕਿੱਧਰੋਂ ਆਏ ਜਾਂ ਕਿੱਧਰੋਂ ਕਿੱਧਰ ਜਾਣਾ ਸੀ ਪਰ ਗੱਡੀ ਦਾ ਜੇਕੇ ਨੰਬਰ ਹੈ।
ਹੂੰ ਜੀ। ਜੀ।
ਜੰਮੂ ਦੀ ਗੱਡੀ।
ਜਦੋਂ ਤੁਸੀਂ ਆਏ ਮੌਕੇ ਦੇ ਉੱਤੇ ਗਾਈਆਂ ਦੇ ਕੀ ਹਾਲਾਤ ਸੀਗੇ ਤੇ ਕਿਹੋ ਜਿਹੇ ਹਾਲਾਤ ਦੇ
ਗਾਈਆਂ ਵਿੱਚ ਲੱਦੀਆਂ ਹੋਈਆਂ ਸੀਗੀਆਂ ਜੀ। ਔਖੀਆਂ ਲਾਈਆਂ ਗੱਡੀਆਂ, ਗਾਵਾਂ ਤੰਗ ਸੀਗੀਆਂ।
ਜੀ।
ਤੇ ਗੱਡੀਆਂ ਲਾ ਕੇ ਪਾਣੀ ਪੂਣੀ ਪਿਲਾਇਆ ਉਹਨਾਂ ਨੂੰ, ਇੱਥੇ ਬਾਹਰ ਲੈ ਕੇ ਉਹਨਾਂ ਨੂੰ ਹਵਾ ਹਵਾ ਲਵਾਈ ਗੱਡੀ ਥੋੜੀ ਜਿਹੀ ਹੁਣ ਉਹ 'ਚ ਗੱਡੀ ਗਾਵਾਂ।
ਜੀ। ਜੀ। ਹੁਣ ਆਪਣੇ ਵੱਲੋਂ ਜਿਹੜੀ ਹੈ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਅਫਸਰ ਸਾਹਿਬਾਨਾਂ ਦੇ ਨੌਲੇਜ ਦੇ ਵਿੱਚ ਲਿਆਤੀ ਇਹ ਗੱਲ ਸਾਰੀ।
ਜੀ।
ਤੇ ਜੋ ਬਣਦੀ ਕਾਰਵਾਈ ਹੈ ਉਹ ਦੋਸ਼ੀਆਂ ਨੂੰ ਫੜਿਆ ਜਾਊਗਾ। ਉਹਨਾਂ ਮੁੰਡਿਆਂ ਜਿਹੜੇ ਛੱਡ ਕੇ ਭੱਜੇ ਆ ਉਹ ਦੱਸਣਗੇ ਕਿੱਥੇ।
ਪਤਾ ਲੱਗਿਆ ਕੁਝ ਕੁਝ ਆਈਡੀ ਪ੍ਰੂਫ ਵਗੈਰਾ ਮਿਲਿਆ ਹੋਵੇ ਜਾਂ ਕੋਈ ਤੇਜ਼ਧਾਰ ਹਥਿਆਰ ਮਿਲਿਆ ਹੋਵੇ
ਅਹ ਫਿਲਹਾਲ ਇੱਕ ਆਧਾਰ ਕਾਰਡ ਉਹਨਾਂ ਦਾ ਮਿਲਿਆ ਆ।
ਜੀ।
ਜੋ ਸ਼ਾਇਦ ਗੁਰਦਾਸਪੁਰ ਦਾ ਆ।
ਜੀ।
ਅਹ ਗੁਰਦਾਸਪੁਰ ਦਾ ਐਡਰੈਸ ਆ ਰਿਹਾ ਇਹਦੇ ਤੇ, ਇਹਨੂੰ ਵੈਰੀਫਾਈ ਕੀਤਾ ਜਾਊਗਾ।
ਠੀਕ ਹੈ।
ਭਾਜੀ।